ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼, ਕੰਜ਼ਰਵੇਟਿਵ ਆਗੂ ਪੀਅਰ ਪੋਲੀਵਰ ਨੇ ਫੈਡਰਲ ਸਰਕਾਰ ਤੋਂ ਮੰਗ ਕੀਤੀ ਹੈ ਕਿ ਅਮਰੀਕਾ ਦੇ ਚੁਣੇ ਹੋਏ ਰਾਸ਼ਟਰਪਤੀ ਡੋਨਲਡ ਟਰੰਪ ਵੱਲੋਂ ਕੈਨੇਡਾ ਤੇ ਸਖਤ ਟੈਰਿਫ ਲਗਾਉਣ ਦੀ ਧਮਕੀ ਦੇ ਕੇ ਸਰਹੱਦੀ ਸੁਰੱਖਿਆ ਨੂੰ ਮਜ਼ਬੂਤ ਕਰਨ ਲਈ ਸੰਸਦ ਦੇ ਸਾਹਮਣੇ ਇੱਕ ਯੋਜਨਾ ਪੇਸ਼ ਕੀਤੀ ਜਾਵੇ। ਪੋਲੀਵਰ ਨੇ ਐਤਵਾਰ ਨੂੰ ਇੱਕ ਨਿਊਜ਼ ਕਾਨਫਰੰਸ ਦੇ ਵਿੱਚ ਇਹ ਗੱਲ ਆਖੀ ਹੈ ਕਿ ਯੋਜਨਾ ਵਿੱਚ ਗੈਰ ਕਾਨੂੰਨੀ ਨਸ਼ੀਲੇ ਪਦਾਰਥਾਂ ਦੀ ਤਸਕਰੀ ਤੇ ਨਕੇਲ ਕੱਸਣ ਲਈ ਗਸ਼ਤ ਅਤੇ ਟੈਕਨੋਲੋਜੀ ਨੂੰ ਵਧਾਉਣ ਦੇ ਉਪਾਅ ਸ਼ਾਮਲ ਹੋਣੇ ਚਾਹੀਦੇ ਨੇ। ਨਾਲ ਹੀ ਵੀਜ਼ਾ ਨਿਯਮਾਂ ਨੂੰ ਸਖਤ ਕਰਨਾ ਤੇ ਸੂਬਾਈ ਕਾਨੂੰਨਾਂ ਲਾਗੂ ਕਰਨ ਵਾਲੇ ਨਾ ਨਾਲ ਕੰਮ ਕਰਨਾ। ਪੋਲੀਵਰ ਨੇ ਐਤਵਾਰ ਨੂੰ ਇੱਕ ਨਿਊਜ਼ ਕਾਨਫਰੰਸ ਦੇ ਵਿੱਚ ਇਹ ਗੱਲਾਂ ਕੀਤੀਆਂ। ਹਕੀਕਤ ਇਹ ਹੈ ਕਿ ਟਰੂਡੋ ਦੇ ਘੱਟ ਇਮੀਗ੍ਰੇਸ਼ਨ ਤੇ ਸਰਹੱਦੀ ਸਾਡੀ ਸਰਹੱਦ ਦਾ ਕੰਟਰੋਲ ਉਹਨਾਂ ਵੱਲੋਂ ਗਵਾ ਦਿੱਤਾ ਗਿਆ। ਦੋ ਮਹੀਨਿਆਂ ਤੋਂ ਵੀ ਘੱਟ ਸਮੇਂ ਵਿੱਚ ਰਾਸ਼ਟਰਪਤੀ ਟਰੰਪ ਦੇ ਦਫ਼ਤਰ ਵਿੱਚ ਆਉਣਗੇ ਅਤੇ ਉਹਨਾਂ ਦੀ ਧਮਕੀ ਹੈ ਕਿ ਜੇਕਰ ਟਰੂਡੋ ਦੀ ਟੁੱਟੀ ਹੋਈ ਸਰਹੱਦ ਨੂੰ ਹੱਲ ਕਰਨ ਲਈ ਕਾਰਵਾਈ ਨਹੀਂ ਕੀਤੀ ਜਾਂਦੀ ਤਾਂ ਟੈਰਿਫ ਲਾਉਣ ਦੀ ਸੰਭਾਵਨਾ ਵੱਧ ਹੈ। ਪਾਰਲੀਮੈਂਟ ਵਿੱਚ ਜਿੱਥੇ ਗਤੀਰੋਧ ਜਾਰੀ ਰਹਿਣ ਦੇ ਨਾਲ ਪੋਲੀਵਰ ਨੇ ਕਿਹਾ ਕਿ ਕੰਜ਼ਰਵੇਟਿਵ ਜੇਕਰ ਟਰੂਡੋ ਦੀ ਟੁੱਟੀ ਹੋਈ ਸਰਹੱਦ ਨੂੰ ਠੀਕ ਕਰਨ ਵੱਲ ਜਾਂਦਾ ਤਾਂ ਸਰਹੱਦੀ ਯੋਜਨਾ ਨੂੰ ਜਲਦੀ ਪਾਸ ਕਰਨ ਲਈ ਅਨੁਕੂਲਤਾ ਦੇਣਗੇ। ਉਹਨਾਂ ਨੇ ਕਿਹਾ ਕਿ ਕੈਨੇਡਾ ਨੂੰ ਪਨਾਹ ਮੰਗਣ ਵਾਲਿਆਂ ਦੀ ਗਿਣਤੀ ਨੂੰ ਵੀ ਸੀਮਿਤ ਕਰਨਾ ਚਾਹੀਦਾ ਹੈ, ਕਿਉਂਕਿ ਇਸ ਨੂੰ ਸ਼ਰਨਾਰਥੀ ਦਾਅਵਿਆਂ ਵਿੱਚ ਮਹੱਤਵਪੂਰਨ ਵਾਧੇ ਦਾ ਸਾਹਮਣਾ ਕਰਨਾ ਪੈਂਦਾ ਹੈ। ਕੈਨੇਡਾ ਕੋਲ ਤੀਹ ਸਤੰਬਰ ਦੋ ਹਜ਼ਾਰ ਚੌਵੀ ਤੱਕ ਕਤਾਰ ਵਿੱਚ ਲਗਭਗ ਢਾਈ ਲੱਖ ਸ਼ਰਨਾਰਥੀ ਦਾਅਵੇ ਸਨ, ਜਦੋਂ ਕਿ ਜਨਵਰੀ ਤੇ ਸਤੰਬਰ ਦੇ ਅੰਤ ਤੱਕ ਤੇਤੀ ਹਜ਼ਾਰ ਤੋਂ ਵੱਧ ਦਾਅਵਿਆਂ ਨੂੰ ਮਨਜ਼ੂਰੀ ਦਿੱਤੀ ਗਈ ਸੀ। ਪੂਰੇ ਦੋ ਹਜ਼ਾਰ ਤੇਈ ਵਿੱਚ ਕੈਨੇਡਾ ਦੇ ਅੰਦਰ ਸੈਂਤੀ ਹਜ਼ਾਰ ਸ਼ਰਨਾਰਥੀ ਦਾਅਵਿਆਂ ਨੂੰ ਸਵੀਕਾਰ ਕੀਤਾ ਅਤੇ ਦੋ ਹਜ਼ਾਰ ਬਾਈ ਵਿੱਚ ਇਸ ਨੇ ਅਠਾਈ ਹਜ਼ਾਰ ਨੂੰ ਸਵੀਕਾਰ ਕੀਤਾ। ਮੈਂ ਅਸਲ ਸ਼ਰਨਾਰਥੀਆਂ ਨੂੰ ਪਿਆਰ ਕਰਦਾ। ਪੋਲੀਵਰ ਨੇ ਕਿਹਾ ਕਿ ਸਾਡਾ ਦੇਸ਼ ਅਸਲ ਸ਼ਰਨਾਰਥੀਆਂ ਦੁਆਰਾ ਬਣਾਇਆ ਗਿਆ, ਜੋ ਸਮੁੱਚੇ ਮੇਰੀ ਪਤਨੀ ਵਾਂਗ ਖਤਰੇ ਤੋਂ ਭੱਜ ਰਹੇ ਸਨ, ਪਰ ਮੇਰੇ ਕੋਲ ਝੂਠ ਬੋਲਣ ਵਾਲੇ ਲੋਕਾਂ ਲਈ ਸਾਡੇ ਦੇਸ਼ ਵਿੱਚ ਆਉਣ ਦਾ ਸਮਾਂ ਨਹੀਂ ਹੈ ਅਤੇ ਇਹ ਉਹਨਾਂ ਉਹ ਸਮੱਸਿਆ ਹੈ ਜਿਸ ਨੂੰ ਸਾਨੂੰ ਕੱਟਣਾ ਪਵੇਗਾ। ਟਰੰਪ ਨੇ ਕੈਨੇਡਾ ਅਤੇ ਮੈਕਸੀਕੋ ਤੋਂ ਖਰੀਦਦਾਰੀ ਤੇ ਪੱਚੀ ਪਰਸੈਂਟ ਟੈਰਿਫ ਦਾ ਥੱਪੜ ਮਾਰਨ ਦੀ ਧਮਕੀ ਦਿੱਤੀ ਹੈ, ਜਦੋਂ ਤੱਕ ਦੋਵੇਂ ਦੇਸ਼ ਗੈਰ ਕਾਨੂੰਨੀ ਸਰਹੱਦ ਲਾਂਘੇ ਨੂੰ ਬੰਦ ਨਹੀਂ ਕਰਦੇ, ਫੈਂਟਾਨਾਈਲ ਵਰਗੀਆਂ ਗੈਰ ਕਾਨੂੰਨੀ ਦਵਾਈਆਂ ਨੂੰ ਅਮਰੀਕਾ ਵਿੱਚ ਦਾਖਲ ਹੋਣ ਤੋਂ ਨਹੀਂ ਰੋਕਦੇ। ਪ੍ਰਧਾਨ ਮੰਤਰੀ justin trudeau ਨੇ ਸ਼ੁੱਕਰਵਾਰ ਨੂੰ ਆਪਣੇ ਮਾਰੇਲਾਗੋ ਐਸਟੇਟ ਵਿੱਚ ਟਰੰਪ ਦੇ ਨਾਲ ਡਿਨਰ ਕੀਤਾ, ਜਿਸ ਤੋਂ ਬਾਅਦ ਚੁਣੇ ਗਏ ਰਾਸ਼ਟਰਪਤੀ ਨਾਲ ਇਹ ਗੱਲਬਾਤ ਬਹੁਤ ਲਾਭਕਾਰੀ ਦੱਸੀ ਹੈ। ਸੂਤਰਾਂ ਨੇ ਦੱਸਿਆ ਕਿ ਟਰੂਡੋ ਅਤੇ ਟਰੰਪ ਨੇ ਵਪਾਰ, ਸਰਹੱਦ ਸੁਰੱਖਿਆ, ਯੂਕਰੇਨ, ਨਾਟੋ ਅਤੇ ਆਈਸਬਰਗਸ, ਮਿਡਲ ਈਸਟ ਅਤੇ ਅਗਲੇ ਸਾਲ ਅਲਬਰਟਾ ਵਿੱਚ ਗਰੁੱਪ ਆਫ ਸੈਵਨ the meeting ਬਾਰੇ ਵੀ ਚਰਚਾ ਕੀਤੀ ਹੈ। ਟਰੰਪ ਨੇ ਰਾਸ਼ਟਰਪਤੀ ਅਹੁਦੇ ਦਾ ਉਦਘਾਟਨ ਜਿੱਥੇ ਵੀਹ ਜਨਵਰੀ ਨੂੰ ਕਰਨਾ ਹੈ ਤੇ ਇੱਕ ਬਿਆਨ ਵਿੱਚ ਐਨਡੀਪੀ ਦੇ ਜਨਤਕ ਸੁਰੱਖਿਆ ਆਲੋਚਕ ਨੇ ਦੱਸਿਆ ਹੈ ਕਿ ਸਟੀਫਨ ਹਾਰਪਰ ਦੀ ਅਗਵਾਈ ਵਾਲੀ ਕੰਜ਼ਰਵੇਟਿਵ ਸਰਕਾਰ ਨੇ ਜਿੱਥੇ ਇੱਕ ਹਜ਼ਾਰ ਇੱਕ ਸੌ ਬਾਰਡਰ ਆਫੀਸਰਾਂ ਨੂੰ ਬਰਖਾਸਤ ਕੀਤਾ, ਜ਼ਹਿਰੀਲੇ ਨਸ਼ੀਲੇ ਪਦਾਰਥ, ਗੈਰ ਕਾਨੂੰਨੀ ਬੰਦੂਕਾਂ ਨੂੰ ਕੈਨੇਡਾ ਵਿੱਚ ਵਹਿਣ ਦੇ ਇਜਾਜ਼ਤ ਦਿੱਤੀ, ਤੇ ਉੱਥੇ ਦੱਸ ਦਈਏ ਕਿ ਇਸ ਆਫੀਸਰ ਨੇ ਵੀ ਦੱਸਿਆ ਕਿ ਰੂੜੀਵਾਦੀ ਨੂੰ ਕੱਟਿਆ ਤੇ ਇਹ ਸਾਨੂੰ ਸਭ ਤੋਂ ਘੱਟ ਸੁਰੱਖਿਅਤ ਬਣਾਉਂਦਾ। ਕੈਨੇਡਾ ਬਾਰਡਰ ਸਰਵਿਸ ਏਜੰਸੀ ਵਿੱਚ ਕਟੌਤੀ ਦੋ ਹਜ਼ਾਰ ਬਾਰਾਂ ਵਿੱਚ ਕੀਤੀ ਗਈ ਸੀ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਦੇਖਣੀ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ ਆਜ਼ ਨਿਊਜ਼ ਵਾਲਾ ਦੇ ਨਾਲ।